ਮੈਂ ਪਹਿਲਾਂ ਕਹਿ ਕੇ ਹਟੀ ਹਾਂ ਕਿ असूलों के लिए टकराना ज़रूरी है, ज़िंदा हो तो ज़िंदा नज़र आना ज़रूरी है। ਸਾਡੀ ਤੇ ਇਹ ਮੈਨੂੰ ਲੱਗਦਾ ਕਿ ਗੁਰੂ ਸਾਹਿਬ ਦੇ ਏਡੇ ਵੱਡਾ ਇਤਿਹਾਸ ਹੈ ਕਿ ਉਹਨਾਂ ਨੇ ਆਪਣਾ ਪਰਿਵਾਰ ਨਿਛਾਵਰ ਕਰਕੇ ਸਾਡੇ ਲਈ ਲੜਾਈਆਂ ਲੜੀਆਂ ਨੇ। ਲੜਾਈ ਤੇ ਮੈਨੂੰ ਲੱਗਦਾ ਕਿ ਸਾਨੂੰ ਵਿਰਸੇ 'ਚ ਮਿਲੀ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਹੋਵੇ ਸਾਡੀ, ਉਹ ਤਕਰੀਬਨ ਸੰਘਰਸ਼ 'ਚੋਂ ਨਿਕਲੀ ਹੈ। ਔਰ ਮੈਨੂੰ ਲੱਗਦਾ ਕਿ ਅਸੀਂ ਸੰਘਰਸ਼ ਕਰਨ ਤੋਂ ਕਦੀ ਵੀ ਨਹੀਂ ਹਟੇ। ਪਰ ਸੰਘਰਸ਼ ਇੱਕ ਚੀਜ਼ ਹੋਰ ਵੀ ਦਿੰਦਾ ਹੈ। ਅਸੀਂ ਜਦੋਂ ਵੀ ਥੋੜ੍ਹੇ ਜਿਹੇ, ਮੈਨੂੰ ਲੱਗਦਾ, ਇੱਧਰ ਉੱਧਰ ਹੋ ਜਾਂਦੇ ਹਾਂ, ਸਾਰੇ ਆਪਣੇ ਆਪਣੇ ਕੰਮਾਂ 'ਚ ਹੋ ਜਾਂਦੇ ਹਾਂ, ਕੋਈ ਇਹੋ ਜਿਹਾ ਸੰਘਰਸ਼ ਆ ਜਾਂਦਾ, ਫਿਰ ਪੂਰੀ ਦੁਨੀਆ ਨੂੰ ਇਹ ਪਤਾ ਲੱਗਦਾ ਕਿ ਪੰਜਾਬੀ ਇਕੱਠੇ ਨੇ। ਇਹ ਮੈਨੂੰ ਲੱਗਦਾ ਗੁਰੂ ਮਹਾਰਾਜ ਤੁਹਾਨੂੰ ਇਕੱਠੇ ਰੱਖਣਾ ਵੀ ਚਾਹੁੰਦਾ ਹੈ ਔਰ ਇਸ ਕਰਕੇ ਸੰਘਰਸ਼ ਹੁੰਦੇ ਨੇ। ਸੰਘਰਸ਼, ਪਰ ਮੈਨੂੰ ਲੱਗਦਾ ਕਿ ਇਹਨਾਂ ਨੌਜਵਾਨਾਂ ਦੇ ਲਈ ਸੰਘਰਸ਼ ਨਹੀਂ ਹੋਣਾ ਚਾਹੀਦਾ, ਇਹਨਾਂ ਲਈ ਦਿਸ਼ਾ ਹੋਣੀ ਚਾਹੀਦੀ ਹੈ, ਕਿਉਂਕਿ ਸੰਘਰਸ਼ ਜਿਹੜਾ ਹੈ ਨਾ, ਉਹ ਸਾਡੇ ਵਰਗੇ ਲੋਕਾਂ ਦੇ ਹਿੱਸੇ ਆ ਜਾਵੇ, ਕੋਈ ਗੱਲ ਨਹੀਂ। ਅਸੀਂ ਲੜਾਈਆਂ ਲੜਦੇ ਹਾਂ, ਰੋਜ਼ ਹੀ ਲੜਦੇ ਹਾਂ। ਬੀਇੰਗ ਅ ਫੀਮੇਲ ਤੇ ਇੰਨੇ ਸਾਲ ਹੋ ਗਏ ਨੇ ਲੜਦੇ, ਆਪਣੀ ਐਗਜ਼ਿਸਟੈਂਸ ਦੀ ਲੜਾਈ ਤੋਂ ਲੈ ਕੇ ਆਪਣੀ ਪ੍ਰੈਜ਼ੈਂਸ ਦੀ ਲੜਾਈ ਅਜੇ ਵੀ ਚੱਲ ਰਹੀ ਹੈ। ਪਰ ਮੈਨੂੰ ਲੱਗਦਾ ਕਿ ਇਹਨਾਂ ਦੀ ਉਮਰ ਜਿਹੜੀ ਹੈ ਨਾ, ਕੰਸਟਰਕਸ਼ਨ ਦੀ ਹੈ, ਔਰ ਸਮਾਜ ਜਿਹੜਾ ਹੈ ਨਾ, ਉਹ ਨੌਜਵਾਨਾਂ ਦੇ ਉੱਤੇ ਨਿਰਭਰ ਹੁੰਦਾ ਹੈ। ਇਹਨਾਂ ਦੀ ਸੋਚ ਕਿਸ ਤਰ੍ਹਾਂ ਦੀ ਹੈ, ਇਹਨਾਂ ਨੇ ਕਿਸ ਵਿਜ਼ਨ ਦੇ ਨਾਲ ਅੱਗੋਂ ਜੀਵਨ ਜੀਣਾ ਹੈ, ਯੂਨੀਵਰਸਿਟੀਆਂ 'ਚੋਂ ਵਿਜ਼ਨ ਕ੍ਰੀਏਟ ਕੀਤੀ ਜਾਂਦੀ ਹੈ। ਔਰ ਜਿਹੜੀ ਇਸ ਸਾਲ ਦੀ ਇਹਨਾਂ ਦੀ ਐਨਰਜੀ ਸੀ, ਜਿਹੜੀ ਇਹਨਾਂ ਨੇ ਆਪਣੀ ਬੈਸਟ ਆਫ the education ਤੇ, ਆਪਣੇ ਕਿਸੇ ਨੇ ਕਰੀਅਰ ਦੀ ਕਾਉਂਸਲਿੰਗ ਤੇ, ਕਿਸੇ ਨੇ ਕੋਈ ਇਨਵੈਂਸ਼ਨ ਤੇ, ਕਿਸੇ ਨੇ ਰਿਸਰਚ ਤੇ ਲਾਣੀ ਸੀ, ਇਹਨਾਂ ਬੱਚਿਆਂ ਦੀ ਇਹ ਸਾਰੀ ਐਨਰਜੀ ਜਿਹੜੀ ਇੱਥੇ ਲੱਗ ਗਈ ਹੈ, ਜਿਹੜੀ ਮੈਂ ਸਹਿਮਤ ਨਹੀਂ ਹੈਗੀ। ਮੈਨੂੰ ਲੱਗਦਾ ਕਿ ਇਹਨਾਂ ਨੂੰ ਕਰਨਾ ਤੇ ਪੈਣਾ, ਕਿਉਂਕਿ ਇਹਨਾਂ ਦੇ ਹੱਡਾਂ 'ਚ ਵੀ, ਸਾਡੇ ਰਗਾਂ 'ਚ ਸਾਡੇ ਵਰਗਾ ਖੂਨ ਹੈ ਕਿ ਲੜਾਈ ਤੇ ਇਹਨਾਂ ਦੇ ਹਿੱਸੇ ਵੀ ਆਉਣੀ ਆਉਣੀ ਹੈ। ਪਰ ਮੈਨੂੰ ਲੱਗਦਾ ਕਿ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਇਹ ਲੜਾਈ ਘਟਦੀ ਜਾਣੀ ਚਾਹੀਦੀ ਹੈ। ਸਾਨੂੰ ਜਿਹੜੀ ਸੋਲਿਊਸ਼ਨ ਬੇਸਡ ਪਾਲਿਸੀਜ਼ ਨੇ ਨਾ, ਉਹਦੇ ਤੇ ਜ਼ਿਆਦਾ ਕੰਮ ਕਰਨਾ ਚਾਹੀਦਾ। ਬਹਿ ਕੇ ਵੀ ਮਸਲੇ ਨਜਿੱਠੇ ਜਾ ਸਕਦੇ ਨੇ। ਫਿਰ ਸੰਘਰਸ਼ ਤੇ ਆਖਰੀ ਮੈਨੂੰ ਲੱਗਦਾ ਕਿ ਮਸਲਾ ਹੁੰਦਾ ਕਿ ਹੁਣ ਜਿਹੜਾ ਕੰਮ ਕਿਧਰੇ ਨਹੀਂ ਹੱਲ ਹੋ ਸਕਦਾ, ਪਰ ਉਹ ਇਸ ਤਰੀਕੇ ਨਾਲ ਫਿਰ ਹੱਲ ਕਰਵਾਇਆ ਜਾ ਸਕਦਾ ਹੈ। ਪਰ ਅਗਰ ਅਸੀਂ ਨੌਜਵਾਨ ਪੀੜ੍ਹੀ ਨੂੰ ਸਹੀ ਸਮੇਂ ਤੇ ਸਹੀ ਦਿਸ਼ਾ ਨਿਰਦੇਸ਼ ਦੇ ਕੇ, ਮਤਲਬ ਮੈਨੂੰ ਲੱਗਦਾ ਕਿ ਸਾਡੀ ਜ਼ਿੰਮੇਵਾਰੀ ਬਣਦੀ ਹੈ ਸੈਂਟਰ ਦੀ, ਸਟੇਟ ਦੀ, ਕਿ ਅਸੀਂ ਬੈਸਟ ਆਫ ਦਾ ਲੋਕ ਜਿਹੜੇ ਵਰਲਡ ਦੇ ਵਿੱਚ ਬੈਸਟ ਕੰਮ ਕਰ ਰਹੇ, ਉਹ ਭੇਜੀਏ ਯੂਨੀਵਰਸਿਟੀਜ਼, ਤਾਂ ਕਿ ਇਹਨਾਂ ਬੱਚਿਆਂ ਲਈ ਚਾਨਣ ਮੁਨਾਰਾ ਹੋਣ ਕਿ ਅਸੀਂ ਇੱਦਾਂ ਦੇ ਬਣਨਾ ਹੈ, ਸਾਡਾ ਇਹ ਵਿਜ਼ਨ ਹੈ, ਗਲੋਬਲ ਹੋਈਏ ਅਸੀਂ। ਅਸੀਂ ਹੁਣ ਪੂਰੀ ਦੁਨੀਆ ਸਿਮਟ ਕੇ ਰਹਿ ਗਈ ਇੰਟਰਨੈਟ ਦੇ ਉੱਤੇ, ਉੱਥੇ ਵੀ ਸਾਨੂੰ ਸੰਘਰਸ਼ ਕਰਨਾ ਪੈ ਰਿਹਾ ਔਰ ਇਹੋ ਜਿਹੀਆਂ ਗੱਲਾਂ ਲਈ ਸੰਘਰਸ਼ ਕਰਨਾ ਪੈ ਰਿਹਾ ਜਿੱਥੇ ਯੂਨੀਵਰਸਿਟੀ ਦੀ ਹੋਂਦ ਦਾ ਮਸਲਾ ਆ ਜਾਵੇ। ਤੇ ਮੈਨੂੰ ਲੱਗਦਾ ਕਿ ਇਹ ਠੀਕ ਨਹੀਂ ਹੈ। ਇਹ ਗੱਲ ਬੈਠ ਕੇ ਵੀ ਹੱਲ ਹੋ ਸਕਦੀ ਸੀ, ਇਹਨਾਂ ਦੀ ਸੁਣਵਾਈ ਹੁੰਦੀ, ਉਹਨਾਂ ਦੀ ਸੁਣਵਾਈ ਹੁੰਦੀ ਤੇ ਇੱਕ ਕਾਮਨ ਰਸਤਾ ਜਿਹੜਾ ਸੀ ਉਹ ਨਿਕਲ ਸਕਦਾ ਸੀਗਾ।